ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਜਿਸ ਤਰ੍ਹਾਂ ਆਪਾਂ ਵੀਕਐਂਡ ਦੇ ਦੌਰਾਨ ਦੱਸਿਆ ਸੀ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ, ਉਹਨਾਂ ਦੇ ਉੱਤੇ ਅਸੈਸੀਨੇਸ਼ਨ ਅਟੈਂਪਟ ਹੋਈ ਆ ਤੇ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਜਾਰੀ ਕੀਤੀ ਆ ਵੀ ਮੈਂ ਰੱਬ ਦੀ ਮਿਹਰ ਦੇ ਨਾਲ ਬਚ ਗਿਆ ਹੈਗਾ, ਵੀ ਕੁਛ ਹਾਫ ਇੰਚ ਦਾ ਜਿਹੜਾ ਡਿਫਰੈਂਸ ਸੀ, ਉਹ ਜੇ ਮੂੰਹ ਨਾ ਮੋੜਦੇ ਤਾਂ ਵੀ ਮੈਂ ਇੱਥੇ ਨਾ ਹੁੰਦਾ। ਉਹ ਕਹਿੰਦੇ ਵੀ ਮੇਰੇ ਕੰਨ ਦਾ ਇੱਕ ਹਿੱਸਾ ਜਿਹੜਾ ਆ ਉਹ ਚਲੇ ਗਿਆ ਹੈਗਾ। ਕਹਿੰਦੇ ਵੀ chunk of his ear is gone. ਤੇ ਕਹਿੰਦੇ ਜਿਸ ਟਾਈਮ ਉਹਨਾਂ ਦੇ ਲੱਗਿਆ ਤੇ ਕਹਿੰਦੇ ਵੀ ਬਹੁਤ ਜਿੱਦਾਂ ਦੁੱਖ ਲੱਗਾ, ਇਸੇ ਟਾਈਮ ਉਹ ਬਿਲਕੁਲ ਥੱਲੇ ਬੈਠ ਗਿਆ ਤੇ ਬਾਅਦ ਦੇ ਵਿੱਚ ਜਿਹੜੇ ਆ ਸੀਕ੍ਰੇਟ ਸਰਵਿਸ ਨੇ ਉਹਨਾਂ ਨੂੰ ਜਿਹੜਾ ਘੇਰ ਲਿਆ। ਉਸ ਤੋਂ ਬਾਅਦ ਜਿਹੜੀਆਂ ਪਿਕਚਰਸ ਆਈਆਂ, ਕੁਝ ਆਈਕੋਨਿਕ ਪਿਕਚਰਸ, ਉਹ ਬੜੀਆਂ ਜਿਹੜੀਆਂ ਚੱਲ ਰਹੀਆਂ ਹੈਗੀਆਂ। ਲੋਕਾਂ ਨੇ ਈਵਨ ਟੀ-ਸ਼ਰਟ ਉੱਦਾਂ ਦੀਆਂ ਬਣਾ ਕੇ ਜਿਹੜੀਆਂ ਪਾਣੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ। ਉਹਨਾਂ ਨੇ ਕਿਹਾ ਵੀ ਜਿਹੜੇ ਬੰਦੇ ਦੀ ਉੱਥੇ ਮੌਤ ਹੋਈ ਆ, ਵੀ ਮੇਰਾ ਸਪੋਰਟਰ ਆਇਆ ਸੀ, ਬਹੁਤ ਮਾੜੀ ਗੱਲ ਹੈਗੀ ਆ। ਤੇ ਉਹ ਕਹਿੰਦੇ ਵੀ ਮੈਂ ਉਸ ਦੇ ਫਿਊਨਰਲ ਦੇ ਉੱਤੇ ਵੀ ਜਿਹੜਾ ਆ ਜਾਊਂਗਾ ਅਟੈਂਡ ਕਰਨ। ਤੇ ਕਹਿੰਦੇ ਵੀ ਜਿਹੜੇ ਮੇਰੇ ਸਪੋਰਟਰਸ ਆ, ਮੈਂ ਉਹਨਾਂ ਨੂੰ ਪਿਆਰ ਕਰਦਾ ਆ। ਤੇ ਸਾਰੇ ਕਾਸੇ ਦੇ ਵਿੱਚ ਜਿੰਨੇ ਵੀ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਆ, ਚਾਹੇ ਉਹ ਬਿਲ ਕਲਿੰਟਨ ਆ, ਪ੍ਰੈਜ਼ੀਡੈਂਟ ਓਬਾਮਾ ਤੇ ਪ੍ਰੈਜ਼ੀਡੈਂਟ ਜਾਰਜ ਡਬਲਯੂ ਬੁਸ਼ ਤੇ ਮੌਜੂਦਾ ਪ੍ਰੈਜ਼ੀਡੈਂਟ ਜੋ ਬਾਈਡਨ ਹੋਣੀ, ਇਹਦੀ ਜਿਹੜੀ ਨਿੰਦਿਆ ਕੀਤੀ ਆ। ਉਹ ਕਹਿੰਦੇ ਵੀ ਡਿਫਰੈਂਸ ਆਫ ਓਪੀਨੀਅਨ ਸਾਰਿਆਂ ਦਾ ਹੋ ਸਕਦਾ, ਪਰ ਇਦਾਂ ਦੀ ਜਿਹੜੀ ਸਿਚੁਏਸ਼ਨ ਆ ਉਹ ਨਹੀਂ ਹੋਣੀ ਚਾਹੀਦੀ ਹੈਗੀ। ਤੇ ਆਲਰੇਡੀ ਪ੍ਰੈਜ਼ੀਡੈਂਟ ਟਰੰਪ ਹੋਣੀ ਮਿਲਵਾਕੀ ਪਹੁੰਚ ਗਏ ਆ। ਉੱਥੇ ਰਿਪਬਲਿਕਨ ਨੈਸ਼ਨਲ ਪਾਰਟੀ ਦੀ ਕਨਵੈਨਸ਼ਨ ਹੋਣੀ ਆ ਤੇ ਉੱਥੇ ਉਹ ਵਾਈਸ ਪ੍ਰੈਜ਼ੀਡੈਂਸ਼ੀਅਲ ਜਿਹੜਾ ਕੈਂਡੀਡੇਟ ਆ ਉਹ ਵੀ ਅਨਾਉਂਸ ਕਰਨ ਜਾ ਰਹੇ।
FBI ਇਸ ਟਾਈਮ ਜਿਹੜਾ ਆ ਉਹ ਸ਼ੂਟਰ ਦੇ ਮੋਟਿਵ ਨੂੰ ਲੱਭ ਰਹੀ ਆ। ਸੀਕ੍ਰੇਟ ਸਰਵਿਸ ਕਹਿ ਰਹੀ ਆ ਵੀ ਜਿਹੜੀ ਸਿਕਿਉਰਿਟੀ ਦੇ ਵਿੱਚ ਲੈਪਸ ਹੋਇਆ ਆ, ਹੋਮਲੈਂਡ ਸਿਕਿਉਰਿਟੀ ਜੋ ਸੀਕ੍ਰੇਟ ਸਰਵਿਸ ਨੂੰ ਚਲਾਉਂਦੀ ਆ, ਉਹਨਾਂ ਨੇ ਜਿਹੜਾ ਇਹ ਕਿਹਾ ਆ ਵੀ ਭਾਈ ਸ਼ੂਟਿੰਗ ਜਿਹੜੀ ਹੈ ਇਹਦੇ ਵਿੱਚ ਇੱਕ ਵੱਡਾ ਸਿਕਿਉਰਿਟੀ ਫੇਲੀਅਰ ਹੋਇਆ ਆ। Bureau of Alcohol, Tobacco, Firearms and Explosive ਇਹ ਵੀ ਜਿਹੜੇ ਇਸ ਟਾਈਮ ਉਹ ਜਾਂਚ ਕਰ ਰਹੀ ਆ ਗਨ ਡੀਲਰ ਦੀ, ਜਿਸ ਤੋਂ ਇਸਨੇ ਗਨ ਜਿਹੜੀ ਆ ਉਹ ਲਈ ਹੋ ਸਕਦੀ ਆ। ਇਹਦੇ ਪਿਓ ਦੇ ਕੋਲ ਵੀ ਸੀਗੀ ਗਨ ਤਾਂ, ਪਰ ਇਹ ਹੁਣ ਦੇਖਣਾ ਹੋਊਗਾ ਵੀ ਇਹ ਉਹਦੇ ਕੋਲ ਕਿੱਦਾਂ ਜਿਹੜੀ ਇਹ ਪਹੁੰਚੀ ਆ। ਸਭ ਤੋਂ ਵੱਡੀ ਜਿਹੜੀ ਹੈਰਾਨੀ ਵਾਲੀ ਆ, ਬਹੁਤ ਸਾਰੇ ਜਿਹੜੇ ਸਵਾਲਾਂ ਦੇ ਜਿਹੜੇ ਜਵਾਬ ਆ ਉਹ ਅਜੇ ਤੱਕ ਨਹੀਂ ਮਿਲ ਰਹੇ ਵੀ 8 ਗੋਲੀਆਂ ਚੱਲ ਕਿੱਦਾਂ ਗਈਆਂ। ਜੇ ਸ਼ੂਟਰਸ ਨੂੰ, ਜਿਹੜੇ ਸਨਾਈਪਰ ਸ਼ੂਟਰਸ ਹੈਗੇ ਆ ਸੀਕ੍ਰੇਟ ਸਰਵਿਸ ਦੇ, ਉਹਨਾਂ ਨੇ ਪਹਿਲਾਂ ਅੰਗੇਜ ਕਿਉਂ ਨਹੀਂ ਕੀਤਾ? ਉਸ ਨੂੰ ਗੋਲੀਆਂ ਮਾਰਨ ਦੇ ਲਈ ਇੰਨਾ ਵਕਤ ਕਿੱਦਾਂ ਮਿਲ ਗਿਆ? ਪਹਿਲੀ ਤੇ ਗੱਲ ਇਹ ਵੀ ਉਹ ਉਸ ਜਿਹੜੀ ਉਹਦੇ ਉੱਤੇ ਚੜ੍ਹ ਕਿੱਦਾਂ ਗਿਆ। ਉਹ ਆਰਾਮ ਦੇ ਨਾਲ ਚੜ੍ਹ ਕੇ ਉੱਥੇ ਉਹਨੇ ਬੰਦੂਕ ਤਾਣ ਲਈ, ਮਾਊਂਟ ਕਰ ਲਈ, ਪਤਾ ਹੀ ਨਹੀਂ ਲੱਗਾ। ਲੋਕਾਂ ਨੇ ਰੌਲਾ ਤੱਕ ਪਾਇਆ ਸੀਗਾ ਵੀ ਉੱਥੇ ਦੇਖੋ ਬੰਦੂਕ ਲੈ ਕੇ ਬੰਦਾ ਜਿਹੜਾ ਛੱਤ ਦੇ ਉੱਤੇ ਚੜ੍ਹਿਆ ਪਿਆ ਆ। ਇਹਨਾਂ ਨੇ ਅਣਗੌਲਿਆਂ ਜਿਹੜੀ ਉਹ ਲੋਕਾਂ ਦੀ ਗੱਲ ਕਰ ਦਿੱਤੀ। ਵੱਖ-ਵੱਖ ਨਵੇਂ ਵੀਡੀਓ ਦੇ ਜਿਹੜੇ ਐਂਗਲ ਆ ਉਹ ਇਸ ਟਾਈਮ ਸਾਹਮਣੇ ਜਿਹੜੇ ਉਹ ਆ ਰਹੇ ਹੈਗੇ ਆ। ਸੋ ਇਹ ਬਹੁਤ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਆ ਉਹ ਹੁਣ ਮਿਲਨੇ ਆ। ਹੁਣ ਸਵਾਲਾਂ ਦੇ ਜਵਾਬ ਦਊਗਾ ਕੌਣ? ਇਹ ਉਹ ਕੀ ਏਜੰਸੀ ਆਪਣੇ ਆਪ ਦੇ ਵਿੱਚ ਇਸ ਸਵਾਲਾਂ ਦੇ ਜਵਾਬ ਦੇਣ ਦੇ ਵਿੱਚ ਕਾਬਲ ਰਹੂਗੀ ਜਾਂ ਨਹੀਂ? ਕੱਲ ਪ੍ਰੈਜ਼ੀਡੈਂਟ ਬਾਈਡਨ ਜਦ ਬੋਲ ਰਹੇ ਸੀ ਤਾਂ ਉਹਨਾਂ ਨੇ ਇੰਡੀਪੈਂਡੈਂਟ ਜਿਹੜੀ ਇਸ ਦੀ ਇਨਕੁਆਇਰੀ ਆ ਉਹ ਕਰਨ ਦੀ ਜਿਹੜੀ ਉਹ ਗੱਲ ਆਖੀ ਆ ਵੀ ਭਾਈ ਜਿੱਦਾਂ ਵੀ ਕਰ ਸਕਦੇ ਆ ਕਰੋ, ਇਹ ਇੱਕ ਬਹੁਤ ਵੱਡੀ ਕੁਤਾਹੀ ਜਿਹੜੀ ਆ ਉਹ ਹੋਈ ਆ। ਜਿਹੜੀ ਸੀਕ੍ਰੇਟ ਸਰਵਿਸ ਦੀ ਡਾਇਰੈਕਟਰ ਆ ਕਿੰਬਰਲੀ ਚੀਟਲ, ਉਸ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਆ। ਕਹਿੰਦੇ ਅਜੇ ਤੱਕ ਉਸ ਦਾ ਅਸਤੀਫਾ ਕਿਉਂ ਨਹੀਂ ਆਇਆ? ਜਿਹੜੇ ਲੋਕ ਆ ਇਹ ਮੰਗ ਜਿਹੜੀ ਇਸ ਟਾਈਮ ਕਰ ਰਹੇ ਹੈਗੇ ਆ। ਸੋ ਕਹਿੰਦੇ ਵੀ ਗਨ ਡੀਲਰ ਦੇ ਕੋਲ ਜਿਹੜੇ ਰੈਕੋਰਡਸ ਆ ਉਹ ਉਹਨਾਂ ਨੂੰ ਮਿਲ ਗਏ ਆ। ਸੋ ਜਿਹੜੇ ਵੈਪਨ ਟਰੇਸ ਵੱਲ ਨੂੰ ਜਿਹੜਾ ਹੁਣ ਅੱਗੇ ਨਹੀਂ ਵਧਾਇਆ ਜਾ ਰਿਹਾ। ਇੱਥੇ ਕਹਿੰਦੇ ਵੀ ਕਰੁਕਸ ਦੇ ਜਿਹੜਾ ਪਿਓ ਆ ਉਹਨੇ ਫਾਇਰ ਆਰਮ ਨਹੀਂ ਇਹ ਜਿਹੜੀ ਖਰੀਦੀ ਸੀਗੀ recently. President Biden, vice president Kamala Harris, ਉਹਨਾਂ ਨੂੰ ਵੀ ਜਿਹੜਾ ਸਿਚੁਏਸ਼ਨ ਰੂਮ ਦੇ ਵਿੱਚ ਅੱਜ ਦੁਬਾਰਾ ਜਿਹੜਾ ਕਹਿੰਦੇ ਆ ਬਰੀਫ ਕੀਤਾ ਗਿਆ। ਸੀਨੀਅਰ ਲਾ ਐਨਫੋਰਸਮੈਂਟ ਤੇ ਸਿਕਿਉਰਿਟੀ ਅਫੀਸ਼ੀਅਲ। ਹੁਣ ਯੂਨਿਟੀ ਦਾ ਸਾਰੇ ਜਣੇ ਇੱਥੇ ਗੁਹਾਰ ਜਿਹੜੀ ਉਹ ਲਾ ਰਹੇ ਆ। ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਰੀਸੈਂਟਲੀ ਇੱਕ ਇੰਟਰਵਿਊ ਵਾਸ਼ਿੰਗਟਨ ਐਗਜ਼ਾਮੀਨਰ ਦੀ ਜਿਹੜੀ ਪੱਤਰਕਾਰ ਹੈਗੀ ਆ ਉਸ ਨੂੰ ਦਿੱਤੀ ਆ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਆ ਵੀ ਮੈਂ ਆਪਣੀ ਜਿਹੜੀ ਸਪੀਚ ਆ ਜਿਹੜੀ ਮਿਲਵਾਕੀ ਦੇ ਵਿੱਚ 2 ਦਿਨਾਂ ਬਾਅਦ ਉਹਨਾਂ ਨੇ ਜਾਣਾ ਆ, ਉੱਦਾਂ RNC ਦੀ ਕਨਵੈਨਸ਼ਨ ਅੱਜ ਸ਼ੁਰੂ ਹੋ ਗਈ ਆ, ਪਰ ਇਸ ਦੇ ਵਿੱਚ ਅੱਗੇ ਜਿਹੜਾ ਉਹ ਜਾਇਆ ਜਾਊਗਾ, ਅਖੀਰਲੇ ਦਿਨਾਂ ਦੇ ਵਿੱਚ ਇਹ ਜੁਆਇਨ ਕਰਨਗੇ ਤੇ ਕਹਿੰਦੇ ਵੀ ਉਹ ਆਪਣੀ ਸਪੀਚ ਆ ਉਸ ਨੂੰ ਬਦਲਣ ਜਾ ਰਹੇ ਆ, ਜਿਹਦੇ ਵਿੱਚ ਯੂਨਿਟੀ ਲਵ ਦੀ ਜਿਹੜੀ ਆ ਉਹ ਗੱਲ ਕਰਨਗੇ। ਇਸ ਮੌਕੇ ਸਾਰੇ ਪਾਸਿਓਂ ਬਾਈਪਾਰਟੀਜ਼ਨ ਤੌਰ ਦੇ ਉੱਤੇ ਇਸ ਅਸੈਸੀਨੇਸ਼ਨ ਅਟੈਂਪਟ ਦੀ ਜਿਹੜੀ ਨਿੰਦਾ ਆ ਉਹ ਹੋ ਰਹੀ ਹੈਗੀ ਆ ਤੇ ਵੱਡੀ ਜਿਹੜੀ ਸਿਕਿਉਰਿਟੀ ਫੇਲੀਅਰ ਆ ਉਹਨਾਂ ਦੀ ਜਿਹੜੀ ਉਹ ਸਵਾਲ ਉੱਠ ਰਹੇ ਆ। 6 ਫੁੱਟ 3 ਇੰਚ ਦਾ ਪ੍ਰੈਜ਼ੀਡੈਂਟ ਜਿਹੜਾ ਟਰੰਪ ਆ ਉਸ ਨੂੰ ਘੇਰਾ ਪਾਉਣ ਦੇ ਲਈ ਜਾਂ ਉਸ ਦੀ ਡੀਟੇਲ ਦੇ ਵਿੱਚ ਮਧਰੇ ਕੱਦ ਦੇ ਜਿਹੜੇ ਸਿਕਿਉਰਿਟੀ ਡੀਟੇਲ ਕਿਉਂ ਸੀਗੇ, ਉਸ ਦੇ ਉੱਤੇ ਵੀ ਸਵਾਲ ਜਿਹੜੇ ਉਹ ਚੱਕੇ ਜਾ ਰਹੇ ਆ। ਵਿੱਚ ਕੁਝ ਬੀਬੀਆਂ ਵੀ ਜਿਹੜੀਆਂ ਸੀਗੀਆਂ, ਇੱਕ ਫੋਟੋ ਬਹੁਤ ਵਾਇਰਲ ਹੋ ਰਹੀ ਹੈ ਜਿਹੜੀ ਬੀਬੀ ਜਦ ਗੋਲੀ ਚੱਲਦੀ ਉਹ ਆਪ ਡਰੀ ਹੋਈ ਜਿਹੜੀ ਉਹ ਨਜ਼ਰ ਆ ਰਹੀ ਆ, ਉਹਦੇ ਵਿੱਚ ਕਹਿੰਦੀ ਸੁਣੀ ਜਾਂਦੀ ਆ "What are we doing? What are we doing?" ਵੀ ਆਪਾਂ ਹੁਣ ਇਸ ਤੋਂ ਬਾਅਦ ਦੇ ਵਿੱਚ ਕੀ ਕਰਨਾ ਆ। ਦੋ ਜਿਹੜੇ ਸੀਕ੍ਰੀਟ ਸਰਵਿਸ ਵਾਲੇ ਆ, ਪਹਿਲੀ ਗੋਲੀ ਚੱਲਦੇ ਆ, ਉਹ ਭੱਜ ਕੇ ਜਿਹੜੇ ਆ ਉਹ ਉੱਤੇ ਆ ਜਾਂਦੇ ਆ, ਪ੍ਰੈਜ਼ੀਡੈਂਟ ਦੇ ਉੱਤੇ ਜਿਹੜਾ ਉਹ ਆਪਣੇ ਆਪ ਨੂੰ ਵਿਛਾ ਲੈਂਦੇ ਆ, ਤਾਂ ਜੋ ਉਹਨਾਂ ਨੂੰ ਕੋਈ ਹੋਰ ਗੋਲੀ ਜਿਹੜੀ ਉਹ ਨਾ ਲੱਗੇ। ਡਗ ਮਿਲਸ ਦੀ ਇੱਕ ਫੋਟੋ ਜਿਹੜੇ ਨਿਊਯਾਰਕ ਟਾਈਮਸ ਦਾ ਆ, ਉਹ ਬਹੁਤ ਜ਼ਿਆਦਾ ਇਸ ਟਾਈਮ ਵਾਇਰਲ ਹੋ ਚੁੱਕੀ, ਜਿਸ ਦੇ ਵਿੱਚ ਟਰੰਪ ਹੋਣਾਂ ਦੇ ਬਿਲਕੁਲ ਲਾਗਿਓਂ ਗੋਲੀ ਲੰਘਦੀ, ਉਸ ਗੋਲੀ ਦੀ ਜਿਹੜੀ ਟ੍ਰੇਲ ਆ ਉਹ ਨਜ਼ਰ ਜਿਹੜੀ ਉਹ ਆਉਂਦੀ ਆ। ਜੋ ਵਾਪਰਿਆ ਸ਼ਨੀਚਰਵਾਰ ਨੂੰ, ਉਸ ਨੇ ਅਮਰੀਕਾ ਨੂੰ ਪੂਰੀ ਤਰ੍ਹਾਂ ਜਿਹੜਾ ਉਹ ਚੇਂਜ ਕਰ ਦਿੱਤਾ ਆ, ਕਰ ਦੇਣਾ ਆ। ਕਹਿੰਦੇ ਵੀ ਫਿਊ ਸੈਂਟੀਮੀਟਰਸ ਦਾ ਜਿਹੜਾ ਉਹ ਫਰਕ ਸੀਗਾ ਫੇਲਡ ਅਸੈਸੀਨੇਸ਼ਨ ਅਟੈਂਪਟ ਤੋਂ ਅਸੈਸੀਨੇਸ਼ਨ ਆਫ ਪ੍ਰੈਜ਼ੀਡੈਂਟ ਜਿਹੜੀ ਆ ਸ਼ਬਦਾਂ ਦੇ ਵਿੱਚ। ਸੋ ਜੇ ਉਹ ਸਡਨ ਹੈਡ ਮੂਵਮੈਂਟ ਨਾ ਕਰਦੇ ਟਰੰਪ ਹੁਣੀ, ਤਾਂ ਸ਼ਾਇਦ ਅੱਜ ਜਿਹੜੇ ਹਾਲਾਤ ਆ ਕੁਛ ਹੋਰ ਹੋਣੇ ਸੀਗੇ। ਪਰ ਹੁਣ ਅੱਗੇ ਜਿਹੜਾ ਉਹ ਕੀ ਬਣਦਾ ਆ, ਰੈਟੋਰਿਕ ਦੋਨੋਂ ਤਰਫੋਂ ਕੀ ਸਲੋ ਡਾਊਨ ਹੋਊਗਾ, ਕੀ ਠੰਡ ਜਿਹੜੀ ਉਹ ਪਾ ਸਕਣਗੇ, ਕੀ ਕਾਮ ਡਾਊਨ ਜਿਹੜਾ ਉਹ ਕਰ ਸਕਣਗੇ, ਇਹ ਇਸ ਟਾਈਮ ਵੱਡੀ ਗੱਲ ਆ।
ਜੀ ਬਿਲਕੁਲ, ਜਦੋਂ ਪ੍ਰੈਜ਼ੀਡੈਂਟ ਟਰੰਪ ਹੋਣੀ ਥੱਲੇ ਬੈਠ ਗਏ ਸੀ, ਉਸ ਤੋਂ ਬਾਅਦ ਜਿਹੜੇ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸੀਕ੍ਰੇਟ ਸਰਵਿਸ ਵਾਲੇ ਆਲੇ ਦੁਆਲੇ ਸੀ, ਉਹ ਛੋਟੇ ਕੱਦ ਦੇ ਸੀ, ਤੇ ਜਦੋਂ ਉਹਨਾਂ ਨੂੰ ਲਿਜਾ ਵੀ ਰਹੇ ਸੀ ਤੇ ਜਦੋਂ ਉਹ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਆਪਣੀ ਬਾਂਹ ਉੱਪਰ ਚੱਕ ਕੇ ਜਿਹੜੇ ਨਾਅਰੇ ਲਾਏ ਆ, ਫਾਈਟ ਫਾਈਟ ਫਾਈਟ, ਉਹ ਬੜੀ ਆਈਕੋਨਿਕ ਫੋਟੋ ਆ।
ਫਾਈਟ ਫਾਈਟ।
ਉਸ ਤੋਂ ਬਾਅਦ ਕਾਰ ਦੇ ਵਿੱਚ ਵੀ ਜਦੋਂ ਉਹਨਾਂ ਨੂੰ ਬਿਠਾਉਣ ਲੱਗੇ ਉਸ ਟਾਈਮ ਵੀ, ਤੇ ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਵੀ ਇਹ ਬੜਾ ਔਖਾ ਲੱਗਦਾ ਹੁਣ ਪ੍ਰੈਜ਼ੀਡੈਂਟ ਟਰੰਪ ਨੂੰ ਹਰਾਉਣਾ, ਕਿਉਂਕਿ ਜਿਸ ਹਿਸਾਬ ਦੇ ਨਾਲ ਗੋਲੀ ਲੱਗਣ ਦੇ ਬਾਵਜੂਦ ਵੀ ਜਿਹੜੀ ਕੰਨ ਦੇ ਕੋਲੋਂ ਚਾਹੇ ਥੋੜੀ ਲੱਗੀ ਆ, ਵੀ ਉਹ ਜਿੰਨੀ ਬਹਾਦਰੀ ਦੇ ਨਾਲ ਉੱਪਰ ਉੱਠੇ ਆ ਤੇ ਲੋਕ ਕਹਿੰਦੇ ਆ ਵੀ ਹਾਂ, ਉਹ ਬੰਦਾ ਬਹੁਤ ਜਿਹੜਾ ਆ ਕਾਇਮ ਹੈਗਾ ਆ। ਤੇ ਉਹਨਾਂ ਨੇ ਸਾਇਲੈਂਸ ਜਿਹੜੀ ਆਪਣੀ ਚੁੱਪੀ ਆ ਉਹ ਤੋੜੀ ਹੈਗੀ ਆ। ਕਹਿੰਦੇ ਵੀ ਇੱਕ ਜਗ੍ਹਾ ਉਹ ਬੋਲੇ, ਕਹਿੰਦੇ ਵੀ ਮੈਂ I am not supposed to be here, ਕਹਿੰਦੇ ਵੀ I am supposed to be dead, ਵੀ ਮੈਂ ਤਾਂ ਮਰ ਜਾਣਾ ਸੀ ਤੇ ਲੱਕਲੀ ਮੈਂ ਜਿਹੜੀ ਗੋਡ ਦੀ ਗ੍ਰੇਸ ਦੇ ਨਾਲ ਇੱਥੇ ਤੁਹਾਡੇ ਵਿੱਚ ਹਾਜ਼ਰ ਹੋਇਆ ਹੈਗਾ ਆ। ਇਹ ਉਹਨਾਂ ਨੇ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਜਿਹੜੀ ਹੋਣ ਜਾ ਰਹੀ ਆ ਉੱਥੇ ਉਹਨਾਂ ਨੇ ਕਿਹਾ ਆ। ਤੇ ਜਿਹੜੇ ਹਸਪਤਾਲ ਦੇ ਡਾਕਟਰਸ ਆ ਉਹ ਵੀ ਕਹਿੰਦੇ ਵੀ ਇੱਕ ਤਰ੍ਹਾਂ ਨਾਲ ਇਹ ਮਿਰੇਕਲ ਆ, ਇਹ ਇਦਾਂ ਦੀ ਸਿਚੁਏਸ਼ਨ ਬਹੁਤ ਘੱਟ ਦੇਖੀ ਆ ਵੀ ਇੰਨੀ ਥੋੜੀ ਜਿਹੀ ਗੋਲੀ ਜਿਹੜੀ ਲੱਗੀ ਹੋਵੇ ਤੇ ਉਹ ਬਚ ਗਿਆ, ਐਨ ਬਾਲ-ਬਾਲ ਜਿਹੜੇ ਬਚ ਗਏ ਹੈਗੇ ਆ। ਤੇ ਉਹਨਾਂ ਨੇ ਜਿਹੜੇ ਸੀਕ੍ਰੇਟ ਸਰਵਿਸ ਆ ਸਾਰਿਆਂ ਦਾ ਧੰਨਵਾਦ ਕੀਤਾ ਆ। ਪਰ ਸੀਕ੍ਰੇਟ ਸਰਵਿਸ ਦੇ ਉੱਤੇ ਬਹੁਤ ਵੱਡਾ ਕੁਐਸਚਨ ਆ। ਕਹਿੰਦੇ ਯੂਜ਼ਲੀ ਜਦੋਂ ਪ੍ਰੈਜ਼ੀਡੈਂਟ, ਸਾਬਕਾ ਪ੍ਰੈਜ਼ੀਡੈਂਟ ਜਾਂ ਕੈਂਡੀਡੇਟ ਵੀ ਹੋਣ, 1000 ਯਾਰਡ ਤੱਕ ਜਿਹੜੀ ਆ ਉਹ ਸਾਰੀ ਸਰਚ ਕੀਤੀ ਜਾਂਦੀ ਆ। ਹੁਣ ਇਹ 150 ਯਾਰਡ ਦੇ ਉੱਤੇ ਰੂਫ ਦੇ ਉੱਤੇ ਬੰਦਾ ਬੈਠਾ ਸੀ, ਲੋਕਾਂ ਨੇ ਰੌਲਾ ਵੀ ਪਾਇਆ ਵੀ ਭਾਈ ਉੱਥੇ ਇੱਕ ਬੰਦਾ ਘੁੰਮਦਾ ਹੈਗਾ ਆ ਤੇ ਇਹ ਹਾਂਜੀ ਜੀ, ਸੋ ਇਹ ਕਿਉਂ ਨਹੀਂ ਉਹਦੇ ਤੇ ਜਿਹੜਾ ਐਕਸ਼ਨ ਲਿਆ ਜਾ ਰਿਹਾ ਹੈਗਾ।
ਬੰਦੂਕ ਆ ਉਹਦੇ ਕੋਲ, ਉਹਨੇ ਉਹ ਕੀਤਾ।
ਸੋ ਇਹ ਸਾਰੀ ਹੁਣ ਜਿਹੜੀ ਇਨਵੈਸਟੀਗੇਸ਼ਨ ਹੋਊਗੀ, ਮੈਨੂੰ ਤਾਂ ਲੱਗਦਾ ਵੀ ਜਿਹੜੇ ਸੀਕ੍ਰੇਟ ਸਰਵਿਸ ਜਾਂ FBI ਆ, ਇਹਨਾਂ ਦੀ ਜਿਹੜੀ ਹੀਅਰਿੰਗ ਵੀ ਹੁਣ ਹੋਊਗੀ, ਕਾਂਗਰਸ ਦੇ ਵਿੱਚ ਇਹ ਕੁਐਸਚਨ ਆਲਰੇਡੀ ਉੱਠ ਰਿਹਾ ਹੈਗਾ ਆ।
ਚਾਹੀਦੀ ਵੀ ਆ। ਗਨਮੈਨ ਜਿਹੜਾ ਸੀਗਾ ਥਾਮਸ ਮੈਥਿਊ ਕ੍ਰੁਕਸ, ਜਿਸ ਨੂੰ ਬਾਅਦ ਦੇ ਵਿੱਚ ਮਾਰ ਦਿੱਤਾ ਗਿਆ ਸੀਗਾ, ਕਲੇਰਟਨ ਸਪੋਰਟਸਮੈਨ ਕਲੱਬ, ਇੱਕ ਸ਼ੂਟਿੰਗ ਕਲੱਬ ਆ ਕਲੇਰਟਨ ਪੈਂਸਿਲਵੇਨੀਆ ਦੇ ਵਿੱਚ, ਉਸ ਦਾ ਇਹ ਮੈਂਬਰ ਸੀਗਾ। ਇਸ ਨੇ ਆਪਣੇ ਸਕੂਲ ਦੇ ਵਿੱਚ ਵੀ ਜਿਹੜੀ ਰਾਈਫਲ ਟੀਮ ਦੇ ਵਿੱਚ ਕਹਿ ਲਓ ਵੀ ਸ਼ਾਮਲ ਹੋਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਸੀਗੀ। ਉਹਨਾਂ ਦੇ ਜਿਹੜੇ ਕਲੱਬ ਦੇ ਲਾਇਰ ਆ, ਉਹਨਾਂ ਨੇ ਕਿਹਾ ਆ, ਰਾਬਰਟ ਐਸ ਬੂਟੇ ਦ ਥਰਡ, ਵੀ ਅਸੀਂ ਇਸ ਤਰੀਕੇ ਦੀ ਸੈਂਸਲੈਸ ਐਕਟ ਆਫ ਵਾਇਲੈਂਸ ਆ ਜਿਹੜੀ ਉਹ ਵਾਪਰੀ ਆ, ਉਸ ਨੂੰ ਪੂਰੀ ਤਰ੍ਹਾਂ ਅਸੀਂ ਉਸ ਦਾ ਖੰਡਨ ਕਰਦੇ ਆ ਤੇ ਅਸੀਂ ਕੰਡੋਲੈਂਸਸ ਭੇਜਦੇ ਆ ਸਾਬਕਾ ਜਿਹੜੇ ਰਾਸ਼ਟਰਪਤੀ ਆ ਤੇ ਜਿਹੜੇ ਮਾਰੇ ਗਏ ਆ ਤੇ ਜਿਹੜੇ ਇੰਜਰਡ ਹੋਏ ਆ ਇਸ ਪੂਰੇ ਗੋਲੀ ਕਾਂਡ ਦੇ ਵਿੱਚ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਿਹੜਾ ਉਹ ਕਹਿੰਦਾ ਆ, ਉਹ ਮੰਨਦਾ ਆ ਹੁਣ ਵੀ ਇਹ ਸਾਡੀ ਇੱਕ ਸਿਕਿਉਰਿਟੀ ਫੇਲੀਅਰ ਹੋਈ ਆ। ਹੋਮਲੈਂਡ ਸਿਕਿਉਰਿਟੀ ਦੇ ਸਕੱਤਰ ਅਲੇਹਾਂਦਰੋ ਮਾਯੋਰਕਸ, ਉਹਨਾਂ ਦੇ ਅੰਡਰ ਹੀ ਜਿਹੜੀ ਇਹ ਸੀਕ੍ਰੇਟ ਸਰਵਿਸ ਚੱਲ ਰਹੀ ਹੈਗੀ। ਜਿਹੜੀ ਨਵੀਂ ਡਾਇਰੈਕਟਰ ਆ, ਉਸ ਦੇ ਉੱਤੇ ਹੁਣ ਇਸ ਲਈ ਉਹ ਤੱਤੇ ਪਾਣੀ ਚ ਆ। ਉਹ ਕਹਿੰਦੇ ਵੀ DEI ਹਾਇਰਸ ਉਹਨੇ ਬਹੁਤ ਕੀਤੀਆਂ, ਬੀਬੀਆਂ ਭਰਤੀ ਕਰਨ ਦੇ ਉੱਤੇ ਲੱਗੀ ਹੋਈ ਆ। ਚਲੋ ਉਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਆ, ਪਰ ਇੱਕ ਪ੍ਰੈਜ਼ੀਡੈਂਟ ਨੂੰ ਉਹਦੀ ਡੀਟੇਲ ਦੇ ਵਿੱਚ ਕੌਣ ਹੋਣਾ ਚਾਹੀਦਾ, ਕਿੱਦਾਂ ਹੋਣਾ ਚਾਹੀਦਾ, ਕਿੱਥੇ ਸਿਕਿਉਰਿਟੀ ਤੱਕ ਐਡਾ ਵੱਡਾ ਸਿਕਿਉਰਿਟੀ ਲੈਪਸ ਜਿਹੜਾ ਉਹ ਹੋ ਗਿਆ ਹੋਵੇ, ਤਾਂ ਇਹ ਜਿਹੜੀ ਹੁਣ ਦੇਖਣ ਵਾਲੀ ਜਿਹੜੀ ਉਹ ਗੱਲ ਆ। ਸੋ ਐਨਾਲਾਈਜ਼ ਕਰਨ ਦੀ ਲੋੜ ਆ। ਇਹਦੇ ਵਿੱਚ ਪੈਂਸਿਲਵੇਨੀਆ ਬੈਟਲ ਗਰਾਊਂਡ ਸਟੇਟ ਆ, ਇਹ ਸਾਰੇ ਜਾਣੇ ਜਿਹੜੇ ਉਹ ਜਾਣਦੇ ਆ, ਤੇ ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਇੱਕ ਸਵਿੰਗ ਆ ਉਹ ਆ ਸਕਦਾ ਆ, ਕਿਉਂਕਿ ਜਿਹੜੀ ਦ੍ਰਿੜਤਾ ਦੇ ਨਾਲ ਪ੍ਰੈਜ਼ੀਡੈਂਟ ਟਰੰਪ ਉੱਥੇ ਉੱਠ ਕੇ ਦੁਬਾਰਾ ਉਹਨਾਂ ਨੇ ਫਾਈਟ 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 ਜਿਹੜਾ ਉਹ ਆਖਿਆ, that's what America is. ਕਹਿੰਦੇ ਵੀ ਬਹੁਤ ਸਾਰੇ ਜਿਹੜੇ ਕਮੈਂਟੇਟਰ ਆ, ਚਾਹੇ ਲੈਫਟ ਦੇ ਆ ਚਾਹੇ ਰਾਈਟ ਦੇ ਆ, ਰਾਈਟ ਵਾਲੇ ਨੇ ਤਾਂ ਆਬਵੀਅਸਲੀ ਥੋੜਾ ਜ਼ਿਆਦਾ ਕਹਿਣਾ ਆ, ਪਰ ਉਹ ਕਹਿੰਦੇ ਵੀ ਇਹੀ ਆ ਵੀ ਮੌਤ ਦੇ ਸਾਹਮਣੇ ਆ ਕੇ ਵੀ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਜਜ਼ਬਾ ਤੇ ਦ੍ਰਿੜਤਾ ਜਿਹੜੀ ਆ ਉਹ ਦਿਖਾਈ ਆ, ਉਹ ਇੱਕ ਬਹੁਤ ਵੱਡੀ ਜਿਹੜੀ ਇੱਕ ਗੱਲ ਹੈਗੀ ਆ। ਸੋ ਇਹ ਹੁਣ ਦੇਖੋ ਅੱਗੇ ਇਸ ਦੇ ਵਿੱਚ ਕੀ ਬਣਦਾ ਆ, ਕੀ ਇਸ ਦੀ ਪੂਰੀ ਜਾਂਚ ਹੁੰਦੀ ਆ, ਕਿੱਥੋਂ ਜਿਹੜੀ ਚੀਜ਼ ਕਿੱਦਾਂ ਇਹ ਨਿਕਲ ਕੇ ਆਉਂਦੀ ਆ, ਇਹ ਦੇਖਣ ਵਾਲੀ ਗੱਲ ਆ। ਸੋ 20 ਕੁ ਸਾਲਾਂ ਦਾ ਮੁੰਡਾ ਸੀਗਾ ਇਹ ਮੈਥਿਊ ਜਿਹੜਾ ਕ੍ਰੁਕਸ, ਜਿਸ ਨੇ ਇਸ ਗੋਲੀकांड ਨੂੰ ਅੰਜਾਮ ਦਿੱਤਾ। ਇਹ ਵੀ ਜਿਹੜਾ ਹਰਜੋਤ ਸਿੰਘ ਜੀ ਰਿਪੋਰਟ ਆ ਰਹੀ ਆ, ਕਨਫਰਮਡ ਨਹੀਂ ਹੈ ਇਹ, ਐਸੋਸੀਏਟ ਪ੍ਰੈਸ ਨੇ ਜਿਹੜਾ ਇਹ ਰਿਪੋਰਟ ਪੇਸ਼ ਕੀਤੀ ਸੀ, ਕਿਹਾ ਸੀਗਾ ਵੀ ਜਦ ਇਹ ਰਾਈਫਲ ਲੈ ਕੇ ਉੱਤੇ ਚੜਿਆ ਸੀ, ਇੱਕ ਪੁਲਿਸ ਵਾਲੇ ਨੇ ਇਸ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਇਸ ਨੇ ਜਿਹੜੀ ਰਾਈਫਲ ਪੁਲਿਸ ਵਾਲੇ ਵੱਲ ਕੀਤੀ, ਉਹ ਰਿਟਰੀਟ ਕਰ ਗਿਆ। ਪਰ ਸਵਾਲ ਤਾਂ ਇਹ ਆਇਆ ਵੀ ਜੇ ਉਸਨੇ ਰਾਈਫਲ ਇਦਾਂ ਪੁਲਿਸ ਵਾਲੇ ਨੂੰ ਦਿਖਾਈ ਸੀ ਤੇ ਐਮਰਜੈਂਸੀ ਤੌਰ ਦੇ ਉੱਤੇ ਉਸੇ ਵੇਲੇ ਕਿਉਂ ਨਹੀਂ ਪ੍ਰੈਜ਼ੀਡੈਂਟ ਨੂੰ ਸਟੇਜ ਤੋਂ ਜਿਹੜਾ ਉਹ ਲਾਹ ਲਿਆ ਗਿਆ? ਕੀ ਉਹਨਾਂ ਨੇ ਇੱਕ ਦੂਜੇ ਨੂੰ ਗੱਲ ਨਹੀਂ ਕੀਤੀ? ਐਡਾ ਜਿਹੜਾ ਕਮਿਊਨੀਕੇਸ਼ਨ ਫੇਲੀਅਰ ਜਿਹੜਾ ਆ ਉਹ ਕਿਉਂ ਜਿਹੜਾ ਇਸ ਦੇ ਵਿੱਚ ਹੋਇਆ ਆ? ਸੋ ਇਹ ਹੁਣ ਬਹੁਤ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਮਿਲਣੇ ਨੇ।
ਪਰ ਕੀ ਆਈਡੀਓਲੋਜੀ ਸੀ, ਕੀ ਇਸ ਦੇ ਪਿੱਛੇ ਗੱਲਾਂ ਸੀ, ਉਹ ਦੇਖਣ ਵਾਲੀ ਗੱਲ ਆ। ਜਿਹੜੇ ਰਿਪਬਲਿਕਨ ਆ ਕੁਛ ਆ, ਉਹ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਦੇ ਉੱਤੇ ਨਿਸ਼ਾਨਾ ਸਾਧ ਰਹੇ ਆ, ਕਿਉਂਕਿ ਕੁਛ ਦਿਨ ਪਹਿਲਾਂ ਉਹਨਾਂ ਨੇ ਜਿਹੜਾ ਪੁੱਟ ਹਿਮ ਇਨ ਬੁਲਜ਼ ਆਈ ਕਰਕੇ ਜਿਹੜਾ ਇੱਕ ਸਪੀਚ ਜਿਹੜੀ ਦਿੱਤੀ ਸੀ, ਨੋ ਡਾਊਟ ਉਹਨਾਂ ਨੇ ਉਹਨਾਂ ਨੂੰ ਮਾਰਨ ਦੀ ਗੱਲ ਤਾਂ ਨਹੀਂ ਆਖੀ ਹੋਊਗੀ, ਪਰ ਜਿਸ ਤਰੀਕੇ ਦੇ ਨਾਲ ਉਹ ਉਹਨਾਂ ਨੂੰ ਲੂਜ਼ਰ ਤੇ ਹੋਰ ਕੁਛ ਜਿਹੜਾ ਉਹ ਕਹਿ ਰਹੇ ਸੀਗੇ, ਉਹ ਸਾਰੀਆਂ ਗੱਲਾਂ ਹੁਣ ਨਿਸ਼ਾਨੇ ਦੇ ਵਿੱਚ ਆਈਆਂ। ਸੇਮ ਤਰੀਕੇ ਦੇ ਨਾਲ ਜਦੋਂ ਟਰੰਪ ਹੁਣਾਂ ਦੇ ਸ਼ਬਦਾਂ ਤੋਂ ਬਾਅਦ 'ਚ 6 ਜਨਵਰੀ ਵਾਲੀ ਹਿੰਸਾ ਹੋਈ ਸੀਗੀ, ਤਾਂ ਉਸ ਤੋਂ ਲੈ ਕੇ ਜਿੱਦਾਂ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਗਿਆ ਆ, ਕੀ ਪ੍ਰੈਜ਼ੀਡੈਂਟ ਬਾਈਡਨ ਨੂੰ ਵੀ ਇਹ ਕੀਤਾ ਜਾਊਗਾ ਜਾਂ ਬਾਕੀ ਜਿਹੜਾ ਰੈਟੋਰਿਕ ਆ ਜੋ ਚੱਲ ਰਿਹਾ ਆ, ਲੈਫਟ ਵਾਲੇ ਵੀ ਕਰਦੇ ਆ ਤੇ ਜੋ ਰਾਈਟ ਵਾਲੇ ਵੀ ਕਰਦੇ ਆ, ਉਹ ਦੇਖਣ ਵਾਲੀ ਗੱਲ ਆ। ਪਰ ਇਸ ਟਾਈਮ ਅਮਰੀਕਾ ਇਦਾਂ ਦਾ ਨਹੀਂ ਆ, ਨਾ ਹੀ ਇਦਾਂ ਦਾ ਹੋਣਾ ਚਾਹੀਦਾ ਆ, ਨਾ ਹੀ ਇਦਾਂ ਦਾ ਜਿਹੜਾ ਉਹ ਰਵੇ। ਇਸੇ ਦੀ ਆਪਾਂ ਕਾਮਨਾ ਕਰਦੇ ਆ। ਤੇ ਭਾਈ ਜਿਹੜਾ ਗੁੱਸਾ ਆ, ਇਸ ਨੂੰ ਥੋੜਾ ਜਿਹਾ ਪੀਣ ਦੀ ਜ਼ਰੂਰਤ ਆ ਤੇ ਲੀਡਰਾਂ ਨੂੰ ਵੀ ਜਿਹੜੀ ਆਪਣੀ ਬਿਆਨਬਾਜ਼ੀ ਦੇ ਵਿੱਚ ਥੋੜੀ ਸ਼ਾਲੀਨਤਾ ਜਿਹੜੀ ਉਹ ਲਿਆਉਣ ਦੀ ਜ਼ਰੂਰਤ ਹੈਗੀ ਆ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਕਿਹਾ ਵੀ ਜਿਹੜੇ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਹੋਣਗੇ, ਉਹਨਾਂ ਦੇ ਨਾਮ ਉਹ ਮਿਲਵਾਕੀ ਦੇ ਵਿੱਚ ਜਿਹੜੀ ਕਨਵੈਨਸ਼ਨ ਹੋਣੀ ਆ ਉੱਥੇ ਅਨਾਉਂਸ ਕਰਨ ਜਾ ਰਹੇ ਹੈਗੇ ਆ। ਇਹ ਉਹਨਾਂ ਨੇ ਫੌਕਸ ਨਿਊਜ਼ ਦੇ ਬ੍ਰੈਟ ਬੇਅਰ ਆ, ਉਹਨਾਂ ਨੂੰ ਇਹ ਦੱਸਿਆ ਆ ਵੀ ਅੱਜ ਉਹ ਅਨਾਉਂਸ ਕਰ ਸਕਦੇ ਹੈਗੇ ਆ। ਤੇ ਉਹਨਾਂ ਨੇ ਇਹ ਵੀ ਕਿਹਾ ਆ ਵੀ ਉਹਨਾਂ ਦਾ ਜਿਹੜਾ ਸਪੀਚ ਆ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਸੀ, ਉਹ ਟੋਟਲੀ ਹੁਣ ਚੇਂਜ ਕੀਤਾ ਹੈਗਾ। ਉਹ ਫੋਕਸ ਕਰੂਗੇ ਯੂਨਿਟੀ ਤੇ, ਲੈਸ ਔਨ ਪ੍ਰੈਜ਼ੀਡੈਂਟ ਬਾਈਡਨ, ਹਨਾ। ਸੋ ਇੱਕ ਨਿੱਕੀ ਹੈਲੀ ਹੋਣੀ ਵੀ ਜੋ ਸਪੋਕਸਵੂਮਨ ਹੈਗੇ ਆ, ਉਹ ਕੈਂਡੀਡੇਟ ਸੀਗੇ ਪ੍ਰੈਜ਼ੀਡੈਂਸ਼ੀਅਲ ਪਰ ਡ੍ਰੌਪ ਕਰ ਗਏ। ਉਹਨਾਂ ਦੇ ਪਹਿਲਾਂ ਨਾਮ ਨਹੀਂ ਸੀ ਇਸ ਕਨਵੈਨਸ਼ਨ 'ਚ, ਹੁਣ ਉਹ ਕਹਿੰਦੇ ਵੀ ਉਹ ਵੀ ਬੋਲਣ ਜਾ ਰਹੇ ਹੈਗੇ ਆ। ਦੂਸਰੇ ਪਾਸੇ ਕਹਿੰਦੇ ਵੀ 5000 ਦੇ ਕਰੀਬ ਜਿਹੜੇ ਪ੍ਰੋਟੈਸਟਰਸ ਆ, ਉਹ ਵੀ ਮਿਲਵਾਕੀ ਦੇ ਵਿੱਚ ਇਕੱਠੇ ਹੋਏ ਹੈਗੇ ਆ, ਜੋ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਅਗੇਂਸਟ ਹੈਗੇ ਆ। ਬਹੁਤ ਸਾਰੇ ਜਿਹੜੇ ਇਨਵੈਸਟਰਸ ਆ, ਉਹ ਉਹਨਾਂ ਦੇ ਟਰੂਥ ਸੋਸ਼ਲ ਤੇ ਜਿਹੜਾ ਟਰੰਪ ਟ੍ਰੇਡ ਆ, ਉਹਦੇ ਉੱਤੇ ਵੀ ਬੈਟ ਲਾ ਰਹੇ ਹੈਗੇ ਆ। ਪ੍ਰੈਜ਼ੀਡੈਂਟ ਬਾਈਡਨ ਉਹਨਾਂ ਨੂੰ ਫੇਰ ਇੱਕ ਵਾਰ ਬਰੀਫ ਕੀਤਾ ਗਿਆ ਸ਼ੂਟਿੰਗ ਦੀ ਇਨਵੈਸਟੀਗੇਸ਼ਨ ਦੇ ਸੰਬੰਧ ਦੇ ਵਿੱਚ। ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਸੈਕਟਰੀ ਐਲਾਹੈਂਡਰੋ ਮੈਰਕਸ ਆ, ਉਹਨਾਂ ਨੇ ਉਹਨਾਂ ਨੂੰ ਜਿਹੜਾ ਬਰੀਫ ਕੀਤਾ ਹੈਗਾ, ਜਿਹਦੇ ਵਿੱਚ ਅਟਾਰਨੀ ਜਨਰਲ ਮੈਰਿਕ ਗਾਰਲੈਂਡ, FBI ਦੇ ਡਾਇਰੈਕਟਰ ਕ੍ਰਿਸਟੋਫਰ ਰੇ ਤੇ ਸੀਕ੍ਰੇਟ ਸਰਵਿਸ ਦੇ ਡਾਇਰੈਕਟਰ ਕਿਮ ਚੀਟਲ ਵੀ ਹਾਜ਼ਰ ਸੀਗੇ। ਪ੍ਰੋਟੈਸਟਰਸ ਕਹਿੰਦੇ ਵੀ ਨੋ ਮੈਟਰ ਵਟ ਅਸੀਂ ਉੱਥੇ ਪੂਰੇ ਹਾਜ਼ਰ ਹੋਵਾਂਗੇ। ਸੋ ਅੱਜ ਕਈ ਨਿਊਜ਼ ਜਿਹੜੀਆਂ ਨਵੀਆਂ ਆਉਣਗੀਆਂ ਵਾਈਸ ਪ੍ਰੈਜ਼ੀਡੈਂਟ ਪਿਕ ਦੇ ਵਿੱਚ ਵੀ ਕਿਹੜੇ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਹੋਣਗੇ। ਦੂਸਰਾ ਜਿਹੜਾ ਉਹ ਪ੍ਰੈਜ਼ੀਡੈਂਟ ਟਰੰਪ ਜਿਹੜਾ ਲੈਕਚਰ ਦਿੰਦੇ ਆ, ਭਾਸ਼ਣ ਦਿੰਦੇ ਆ, ਉਹਦੇ ਵਿੱਚ ਕਿਹਦੇ ਉੱਤੇ ਉਹ ਜ਼ਿਆਦਾ ਫੋਕਸ ਕਰਨਗੇ। ਪਰ ਖਬਰਾਂ ਇਹੀ ਆ ਰਹੀਆਂ, ਕਹਿੰਦੇ ਵੀ ਉਹ ਯੂਨਿਟੀ ਦੇ ਉੱਤੇ ਜੋ ਆ ਫੋਕਸ ਕਰਨਗੇ। ਤੇ ਤੀਸਰਾ ਅੱਜ ਰਾਜਕਨਵੀਰ ਸਿੰਘ ਜੀ, ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਆ, ਉਹਨਾਂ ਦੇ ਉੱਤੇ ਜਿਹੜਾ ਇੱਕ ਕਲਾਸੀਫਾਈਡ ਡਾਕੂਮੈਂਟਸ ਵਾਲਾ ਜਿਹੜਾ ਕੇਸ ਆ, ਉਹ ਇੱਕ ਜੱਜ ਨੇ ਡਿਸਮਿਸ ਕਰ ਦਿੱਤਾ ਹੈਗਾ। ਕਹਿੰਦੇ ਪਈ ਜੱਜ ਨੇ ਰੂਲ ਕੀਤਾ ਵੀ ਜੋ ਸਪੈਸ਼ਲ ਕੌਂਸਲ ਜੈਕ ਸਮਿਥ ਨੂੰ ਲਾਇਆ ਗਿਆ ਸੀ, ਉਹ ਅਨਲਾਫੁਲ ਸੀਗਾ।
ਜੀ ਬਿਲਕੁਲ, ਇਹ ਜੱਜ ਐਲੀਨ ਕੈਨਨ ਨੇ, ਟਰੰਪ ਅਪੁਆਇੰਟੀ ਹੀ ਜੱਜ ਨੇ। ਇਹਨਾਂ ਦੀ ਅਦਾਲਤ ਦੇ ਵਿੱਚ ਇਹ ਕੇਸ ਚੱਲ ਰਿਹਾ ਸੀ ਇਹਨਾਂ ਦੇ ਕਲਾਸੀਫਾਈਡ ਡਾਕੂਮੈਂਟਸ ਦਾ। ਪਹਿਲਾਂ ਕਾਫੀ ਜਾਰੀ ਇਸ ਦੇ ਵਿੱਚ ਚਰਚਾ ਸੀ, ਕਿਉਂਕਿ ਜਿਹੜੇ ਮਾਰਾਲਾਗੋ ਦੇ ਵਿੱਚ ਜਿਹੜਾ ਛਾਪੇਮਾਰੀ ਹੋਈ ਸੀਗੀ FBI ਦੇ ਦੁਆਰਾ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਗੁਪਤ ਦਸਤਾਵੇਜ਼ ਆ ਉੱਥੋਂ ਲੱਭੇ ਸੀਗੇ, ਜਿਹੜੇ ਟਰੰਪ ਹੁਣੀ ਆਪਣੇ ਨਾਲ ਹੀ ਲੈ ਗਏ ਸੀਗੇ, ਜਿਨ੍ਹਾਂ 'ਚ ਕਈ ਤਰੀਕੇ ਦੀਆਂ ਜਿਹੜੀਆਂ ਉਹ ਚੀਜ਼ਾਂ ਸੀਗੀਆਂ। ਸੋ ਕਲਾਸੀਫਾਈਡ ਡਾਕੂਮੈਂਟ ਕੇਸ ਦੇ ਵਿੱਚ ਟਰੰਪ ਹੁਣਾਂ ਨੂੰ ਅੱਜ ਕਹਿ ਸਕਦੇ ਹਾਂ ਵੀ ਜਿੱਤ ਪ੍ਰਾਪਤ ਹੋਈ ਆ। ਜੱਜ ਨੇ, ਉਹਨਾਂ ਦੇ ਦੁਆਰਾ ਅਪੁਆਇੰਟ ਕੀਤੀ ਗਈ ਜੱਜ ਨੇ ਉਹ ਕੇਸ ਨੂੰ ਜਿਹੜਾ ਉਹ ਡਿਸਮਿਸ ਕਰ ਦਿੱਤਾ ਆ। ਇਸ ਦੇ ਉੱਤੇ ਜਿਹੜੇ ਡੈਮੋਕ੍ਰੇਟਸ ਆ, ਉਹ ਕਹਿ ਰਹੇ ਆ ਵੀ ਇਹ ਇੱਕ ਬਹੁਤ ਹੀ ਮਿਸਗਾਈਡਡ ਰੂਲਿੰਗ ਆ, ਇਹ ਇੱਕ ਬਹੁਤ ਹੀ ਗਲਤ ਪ੍ਰੈਸੀਡੈਂਟ ਅੱਜ ਜਿਹੜਾ ਉਹ ਜਿਹੜਾ ਸਾਬਤ ਹੋਇਆ ਆ, ਅਤੇ ਕਹਿੰਦੇ ਵੀ ਫਰਦਰ ਪ੍ਰੂਫ ਆ ਵੀ ਡੈਮੋਕ੍ਰੇਸੀ ਦੀਆਂ ਸਾਡੀਆਂ ਜਿਹੜੀਆਂ ਗਾਰਡ ਰੇਲਸ ਆ ਉਹ ਡਿੱਗ ਰਹੀਆਂ। ਇਹ ਐਡਮ ਸ਼ਿਫ ਦਾ ਬਿਆਨ ਸੀ। ਐਰਿਕ ਸਵੈਲਵੈਲ ਨੇ ਜਿਹੜਾ ਉਹ ਕਿਹਾ ਆ ਵੀ ਕਹਿੰਦੇ ਵੀ ਇਹ madman would soon be back। ਕਹਿੰਦੇ ਵੀ ਯੂਨੀਫਾਈਂਗ ਜਿਹੜਾ ਆ ਇਸ ਦੇ ਵਿੱਚ ਉਹ ਸ਼ਮਤਾ ਨਹੀਂ ਹੈਗੀ। ਰਿਪਰੈਜ਼ੈਂਟੇਟਿਵ ਰੌਲ ਗ੍ਰੀਜਾਵਲਾ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਡਿਸਮਿਸਲ ਹੋਇਆ ਹੈ ਕੇਸ ਦਾ, ਇੱਥੋਂ ਸਾਫ਼ ਨਜ਼ਰ ਆ ਰਿਹਾ ਆ ਵੀ ਬਾਇਸ ਹੈਗਾ ਆ ਪ੍ਰੈਜ਼ੀਡੈਂਟ ਟਰੰਪ ਦੇ ਵੱਲ ਨੂੰ, ਤੇ ਜਿਹੜਾ ਓਪੀਨੀਅਨ ਆ ਜਿਹੜਾ right wing Supreme Court Justice Clarence Thomas ਦਾ, ਉਸ ਦੇ ਉੱਤੇ ਜਿਹੜਾ ਆਧਾਰਿਤ ਕੀਤਾ ਹੈ। ਡਿਸਮਿਸਲ ਕਹਿੰਦੇ ਵੀ ਉਦੋਂ ਆਇਆ ਜਦੋਂ ਸੁਪਰੀਮ ਕੋਰਟ ਕਲੈਰੈਂਸ ਥਾਮਸ ਆ, ਉਹਨਾਂ ਨੇ ਕ੍ਰਿਟਿਸਿਜ਼ਮ ਕੀਤਾ ਸੀਗਾ ਜੈਕ ਸਮਿਥ ਦੀ ਜਿਹੜੀ ਅਪਾਇੰਟਮੈਂਟ ਦਾ, ਜਦ ਪ੍ਰੈਜ਼ੀਡੈਂਸ਼ੀਅਲ ਇਮਿਊਨਿਟੀ ਕੇਸ ਆਇਆ ਸੀ। ਸੋ ਜਿਹੜੀ ਜੱਜ ਐਲੀਨ ਕੈਨਨ ਆ, ਉਹਨਾਂ ਨੇ ਵੀ ਉਸੇ ਹੀ ਲੱਗਦਾ ਆਰਗੂਮੈਂਟ ਦਾ ਸਹਾਰਾ ਲੈਂਦੇ ਹੋਏ ਇਹ ਕਿਹਾ ਵੀ ਜੈਕ ਸਮਿਥ ਦੀ ਜਿਹੜੀ ਅਪਾਇੰਟਮੈਂਟ ਆ, ਉਸ ਨੂੰ ਉਹਦੀ ਅਪਾਇੰਟਮੈਂਟ ਜਿਹੜੀ ਸੰਵਿਧਾਨ ਦੀ ਉਲੰਘਣਾ ਜਿਹੜੀ ਉਹ ਕਰਦੀ ਆ। ਉਹਨਾਂ ਨੇ ਇਹ ਰੂਲ ਨਹੀਂ ਕੀਤਾ ਵੀ ਟਰੰਪ ਦਾ ਬਿਹੇਵੀਅਰ ਇਸ ਦੇ ਵਿੱਚ ਠੀਕ ਸੀ ਜਾਂ ਗਲਤ ਸੀ, ਸਿਰਫ ਇਸ ਚੀਜ਼ ਦੇ ਉੱਤੇ ਵੀ ਜੈਕ ਸਮਿਥ ਦੀ ਅਪਾਇੰਟਮੈਂਟ ਆ ਜਨਰਲ ਸਪੈਸ਼ਲ ਕੌਂਸਲ ਦੀ, ਉਸ ਨੇ ਕਨਸਟੀਟਿਊਸ਼ਨ ਦੀ ਉਲੰਘਣਾ ਕੀਤੀ ਆ, ਇਸ ਕਰਕੇ ਉਹ ਕੇਸ ਨੂੰ ਉਹਨਾਂ ਨੇ ਡਿਸਮਿਸ ਜਿਹੜਾ ਉਹ ਕਰ ਦਿੱਤਾ ਆ। ਟਰੰਪ ਹੁਣੀ ਇਹ ਕਹਿ ਰਹੇ ਆ ਵੀ ਉਹਨਾਂ ਦੇ ਉੱਤੇ ਜਿਹੜੇ ਹੋਰ ਵੀ ਕੇਸ ਨੇ, ਉਸ ਨੂੰ ਉਹ ਜਿਹੜੇ ਉਹ ਡਿਸਮਿਸ ਹੋ ਜਾਣਗੇ। ਸੋ let's see ਕੀ ਬਣਦਾ ਹੈ। ਨੋ ਡਾਊਟ ਉਹਨਾਂ ਦੇ ਅਸੈਸੀਨੇਸ਼ਨ ਅਟੈਂਪਟ ਦੇ ਵਿੱਚ ਬਚੇ ਆ, ਪਰ ਇਹ ਨਹੀਂ ਆ ਵੀ ਉਹਨਾਂ ਦਾ ਵਿਚਾਰਕ ਮਤਭੇਦ ਨਹੀਂ ਹੋਊਗਾ, ਵੀ ਡੈਮੋਕ੍ਰੇਟਸ ਸ਼ਾਇਦ ਉਹਨਾਂ ਦੀ ਕਿਸੇ ਵੀ ਗੱਲ ਨੂੰ ਹੁਣ ਕੁਝ ਹੋਰ ਨਹੀਂ ਕਹਿਣਗੇ। ਸੋ ਜਿੱਦਾਂ ਤੁਸੀਂ ਵੀ ਦੱਸਿਆ ਸੀਗਾ ਵੀ ਤਾਂ ਵੀ ਜਿਹੜੇ ਉਸ ਦਾ ਪ੍ਰੋਟੈਸਟ ਕਰਨ ਦੇ ਲਈ RNC ਦੇ ਬਾਹਰ ਜਿਹੜੇ ਲੋਕ ਆ ਉੱਥੇ ਪਹੁੰਚ ਰਹੇ ਨੇ।